ਹੈ। ਰਾਜਾ ਪਰੀਛਤ ਪਾਂਡਵਾਂ ਦਾ ਪੜਪੋਤਰਾ, ਉਹ ਵਿਆਸ ਨੂੰ, ਬਾਕੀ ਰਿਸ਼ੀਆਂ ਨੂੰ ਅਕਸਰ ਕਿਹਾ ਕਰਦਾ ਸੀ, ਜੇਕਰ ਸ੍ਰੀ ਕ੍ਰਿਸ਼ਨ ਅਰਜਨ ਨੂੰ, ਯੁਧਿਸ਼ਠਰ ਨੂੰ ਸਭ ਕੁਝ ਦੱਸ ਦਿੰਦੇ, ਅਗਰ ਉਹ ਜਾਣੀ ਜਾਣ ਸਨ, ਤਾਂ ਪਾਂਡਵਾਂ ਦੀ ਇਹ ਦੁਰਦਸ਼ਾ ਨਾ ਹੁੰਦੀ ਜੋ ਹੋਈ ਹੈ। ਰਿਸ਼ੀ ਮੁਨੀ ਪ੍ਰੀਛਤ ਨੂੰ ਸਮਝਾਉਂਦੇ ਸਨ, ਹੋਣੀ ਬਲਵਾਨ ਹੈ, ਹੋਣੀ ਬਲਵਾਨ ਹੈ, ਹੋਣੀ ਨੂੰ ਨਹੀਂ ਰੋਕਿਆ ਜਾ ਸਕਦਾ, ਕਠਿਨ ਹੈ। ਪ੍ਰੀਛਤ ਕਹਿੰਦਾ, ਅਗਰ ਮਨੁੱਖ ਨੂੰ ਪਤਾ ਚੱਲ ਜਾਏ ਕਿ ਫਲਾਣੇ ਦਿਨ ਐਸਾ ਹੋਣਾ ਹੈ, ਤਾਂ ਮਨੁੱਖ ਯਤਨ ਕਰ ਸਕਦਾ ਹੈ, ਉਪਰਾਲੇ ਕਰ ਸਕਦਾ ਹੈ, ਹੋਣੀ ਦੇ ਬਹਾਵ ਨੂੰ ਰੋਕ ਸਕਦਾ ਹੈ, ਪਰੇ ਸੁੱਟ ਸਕਦਾ ਹੈ। ਤੋ ਇਹ ਦੂਸਰਾ ਸ਼ਲੋਕ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸੰਸਕ੍ਰਿਤੀ ਸ਼ਲੋਕ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰਦਸ ਹੋਵੰਤ ਆ ਗਿਆ ਭਗਵਾਨ ਪੁਰਖੇ ਨਾਨਕ ਕੀਟੀ ਸਾਸ ਅਕਰਖਤੇ। ਰਾਜੇ ਪਰੀਛਤ ਨੂੰ ਰਿਸ਼ੀਆਂ ਨੇ ਦੱਸਿਆ, ਤੈਨੂੰ ਤੱਛਪ ਨਾਮ ਦੇ ਇੱਕ ਸੱਪ ਨੇ ਡੰਗ ਮਾਰਨਾ ਹੈ ਪੂਰਨਮਾਸ਼ੀ ਵਾਲੇ ਦਿਨ, ਔਰ ਉਸੇ ਨਾਲ ਤੇਰੀ ਮੌਤ ਹੋਵੇਗੀ, ਤੇਰੀ ਮ੍ਰਿਤੂ ਹੋਵੇਗੀ। ਸਮਾਂ ਦੱਸ ਦਿੱਤਾ ਗਿਆ, ਦਿਨ ਦੱਸ ਦਿੱਤਾ ਗਿਆ। ਰਾਜੇ ਨੇ ਲੋਹੇ ਦੀ ਕੋਠੜੀ ਬਣਵਾਈ ਔਰ ਪੂਰਨਮਾਸ਼ੀ ਵਾਲੇ ਦਿਨ ਉਸ ਦੇ ਦਾਖਲ ਹੋ ਗਿਆ। ਬਾਹਰੋਂ ਤੇ ਹਵਾ ਦਾ ਝੋਂਕਾ ਵੀ ਉਸ ਤੇ ਜਾਣਾ ਕਠਿਨ ਸੀ। ਇਸ ਢੰਗ ਦੀ ਲੋਹੇ ਦੀ ਕੋਠੜੀ ਬਣਵਾਈ। ਚਾਰੋਂ ਪਾਸੇ ਬੜੇ ਬੀਰ ਸੂਰਬੀਰ ਬਲੀ ਪਹਿਰੇ ਤੇ ਲਾ ਦਿੱਤੇ।
ਔਰ ਨਿਗਰਾਨੀ ਰੱਖੋ, ਕਿਧਰੇ ਸੱਪ ਆ ਰਿਹਾ ਹੋਵੇ ਤੇ ਟੁੱਟ ਪਾਓ, ਮਾਰ ਦਿਓ। ਨਿਸ਼ਚਿੰਤ ਬੈਠਾ ਹੈ। ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸੇ। ਬੜਾ ਬਲਵਾਨ ਸੀ, ਬੜੇ ਬੜੇ ਸੂਰਵੀਰ ਉਸ ਦੇ ਅਧੀਨ ਸਨ ਔਰ ਬੜਾ ਯਤਨ ਕੀਤਾ ਉਸਨੇ ਆਪਣੇ ਆਪ ਨੂੰ ਬਚਾਉਣ ਦਾ। ਖੈਰ, ਪੂਰਨਮਾਸ਼ੀ ਵਾਲੀ ਰਾਤ ਜਦੋਂ ਸੱਪ ਨੇ ਡੰਗ ਮਾਰਨਾ ਹੈ, ਕੁਝ ਸਮਾਂ ਪਹਿਲੇ ਇੱਕ ਰਿਸ਼ੀ ਆਏ ਪੁਸ਼ਪ ਲੈ ਕੇ, ਫੁੱਲ ਲੈ ਕੇ। ਬਾਹਰੋਂ ਪਹਿਰੇਦਾਰਾਂ ਨੇ ਰਾਜੇ ਨੂੰ ਖਬਰ ਕੀਤੀ, ਸੰਤ ਜੀ ਆਏ ਨੇ ਪੁਸ਼ਪਮਾਲਾ ਲੈ ਕੇ, ਤੁਹਾਡੀ ਸ਼ੁਭ ਕਾਮਨਾ ਲਈ। ਤੋ ਰਾਜੇ ਪਰੀਖਿਤ ਨੇ ਆਣ ਦਿੱਤਾ ਹੈ। ਪੁਸ਼ਪ ਅੱਗੋਂ ਰੱਖੇ ਤੇ ਪੁਸ਼ਪ ਦੇ ਵਿੱਚੋਂ ਕੀੜਾ ਨਿਕਲਿਆ। ਨਾਨਕ ਕੀਟੀ ਸਾਸ ਅਕਰਕਤੇ। ਉਹ ਕੀੜਾ ਜ਼ਹਿਰੀਲਾ, ਉਹ ਕੀੜਾ ਹੀ ਕੱਛਪ ਨਾਗ ਸੀ। ਉਹਨੇ ਡੰਗ ਮਾਰਿਆ। ਰਾਜਾ ਪਰੀਖਿਤ ਉਸੇ ਨਾਲ ਹੀ ਤੜਪ ਤੜਪ ਕੇ ਮਰ ਗਿਆ। ਰੋਂਦਾ ਰਿਹਾ, ਰੋਂਦਾ ਰਿਹਾ, ਰੋਂਦਾ ਰਿਹਾ। ਰੋਣਾ ਇਸ ਗੱਲ ਦਾ ਹੈ, ਜੋ ਮੈਂ ਚਾਹਿਆ ਸੀ ਨਹੀਂ ਹੋਇਆ, ਨਹੀਂ ਹੋਇਆ, ਔਰ ਜੋ ਮੈਂ ਨਹੀਂ ਚਾਹੁੰਦਾ ਸੀ ਹੋ ਗਿਆ, ਹੋ ਗਿਆ। ਜਗਤ ਇਤਨਾ ਜੋ ਰੋ ਰਿਹਾ ਹੈ, ਉਸ ਦਾ ਮੂਲ ਕਾਰਨ ਜੋ ਹੋ ਰਿਹਾ ਹੈ ਇਹ ਕਬੂਲ ਨਹੀਂ, ਔਰ ਜੋ ਮੈਂ ਚਾਹੁੰਦਾ ਐਸਾ ਹੋਵੇ ਨਹੀਂ। ਕਿਸੇ ਦੀ ਰਜ਼ਾ ਦੇ ਵਿੱਚ ਇਹ ਦਰਿਆ ਪਏ ਵਗਦੇ ਨੇ, ਕਿਸੇ ਦੇ ਹੁਕਮ ਦੇ ਵਿੱਚ ਇਹ ਸੂਰਜ, ਚੰਦ, ਤਾਰੇ ਗਰਦਿਸ਼ ਦੇ ਨੇ। ਸਾਰਾ ਬ੍ਰਹਿਮੰਡ ਜੋ ਚੱਲ ਰਿਹਾ ਹੈ, ਇਹ ਕਿਸੇ ਦੀ ਰਜ਼ਾ ਵਿੱਚ ਚੱਲ ਰਿਹਾ ਹੈ। ਸੂਰਜ, ਚੰਦਰਮਾ, ਤਾਰੇ, ਸਾਗਰ, ਪਵਨ, ਪਾਣੀ, ਦਰਿਆ ਜਿਸ ਦੇ ਹੁਕਮ ਦੇ ਚੱਲ ਰਹੇ ਨੇ। ਐ ਮਨੁੱਖ, ਤੂੰ ਗਹਿਰਾਈ ਨਾਲ ਦੇਖ ਹੈ ਤੇ ਤੂੰ ਉਸ ਦੇ ਹੁਕਮ ਦੇ ਵਿੱਚ। ਰੋਣਾ ਇਸ ਗੱਲ ਦਾ ਹੈ, ਇਹ ਹੁਕਮ ਕਬੂਲ ਨਹੀਂ, ਇਹ ਹੋਣੀ ਕਬੂਲ ਨਹੀਂ।
ਜੈਸੇ ਹੈ ਦੀ ਹਾਲਤ ਵਿੱਚ ਕੁਝ ਵੀ ਨਹੀਂ ਹੈ। ਜੈਸੇ ਅਸੀਂ ਕਹਿੰਦੇ ਹਾਂ ਇਹ ਬੱਚਾ ਹੈ, ਨਹੀਂ, ਇਹ ਬੱਚਾ ਹੋ ਰਿਹਾ ਹੈ। ਕਿਉਂ? ਇੱਕ ਪਲ ਪਹਿਲੇ ਜੋ ਸੀ ਹੁਣ ਨਹੀਂ ਹੈ, ਇੱਕ ਦਿਨ ਪਹਿਲੇ ਜੋ ਸੀ ਹੁਣ ਨਹੀਂ ਹੈ, ਇਹ ਤੇ ਹੋ ਰਿਹਾ ਹੈ। ਇਹ ਬੱਚਾ ਜਵਾਨ ਹੋ ਰਿਹਾ ਹੈ, ਇਹ ਜਵਾਨ ਬੁੱਢਾ ਹੋ ਰਿਹਾ ਹੈ। ਬੱਚੇ ਦਾ ਜਵਾਨ ਹੋਣਾ ਇਹ ਇੱਕ ਹੁਕਮ ਹੈ, ਹੋਣੀ ਹੈ। ਜਵਾਨ ਦਾ ਬੁੱਢਾ ਹੋਣਾ ਇੱਕ ਹੁਕਮ ਹੈ, ਹੋਣੀ ਹੈ। ਬੁੱਢੇ ਦਾ ਮੌਤ ਦੀ ਆਗੋਸ਼ ਵਿੱਚ ਚਲੇ ਜਾਣਾ ਹੋਣੀ ਹੈ, ਹੁਕਮ ਹੈ। ਜੋ ਹੁਕਮ ਸਾਡੇ ਤਨ ਤੇ ਲਾਗੂ ਹੈ ਉਹੀ ਸਾਡੇ ਮਨ ਤੇ ਲਾਗੂ ਹੈ। ਧਰਮ ਦੀ ਸਾਧਨਾ ਹੈ ਮਨੁੱਖ ਆਪਣਾ ਮਨ ਪ੍ਰਭੂ ਦੇ ਅਨੁਕੂਲ ਕਰੇ, ਲੇਕਿਨ ਮਨ ਆਪਣੇ ਸੁਭਾਅ ਕਰਕੇ, ਆਪਣੇ ਅਹੰਕਾਰ ਕਰਕੇ, ਆਪਣੇ ਲੋਭ ਕਰਕੇ, ਆਪਣੀ ਵਾਸ਼ਨਾ ਕਰਕੇ ਪ੍ਰਤੀਕੂਲ ਚੱਲਦਾ ਹੈ। ਔਰ ਜੀਵਨ ਵਿੱਚ ਜਿੱਥੇ ਜਿੱਥੇ ਰੁਕਾਵਟਾਂ ਨੇ, ਬਥੇਰੀਆਂ ਰੁਕਾਵਟਾਂ ਨੇ। ਉਹ ਰੁਕਾਵਟ ਕੀ ਹੈ? ਦਰਅਸਲ ਉਹ ਹੋਣੀ ਹੈ, ਬਹਾਵ ਹੈ। ਉਹ ਹੋਣੀ ਇਸ ਨੂੰ ਕਬੂਲ ਨਹੀਂ। ਜਵਾਨੀ ਕਬੂਲ ਸੀ, ਬੁਢੇਪਾ ਕਬੂਲ ਨਹੀਂ। ਚਲੋ ਰੋ ਪੁੱਟ ਕੇ ਬੁਢੇਪਾ ਵੀ ਕਬੂਲ ਸੀ, ਮੌਤ ਕਬੂਲ ਨਹੀਂ। ਨਫਾ ਕਬੂਲ ਹੈ, ਨੁਕਸਾਨ ਕਬੂਲ ਨਹੀਂ। ਇੱਜ਼ਤ ਕਬੂਲ ਹੈ, ਬੇਇੱਜ਼ਤੀ ਕਬੂਲ ਨਹੀਂ। ਖੁਸ਼ੀਆਂ ਕਬੂਲ ਨੇ, ਗਮ ਕਬੂਲ ਨਹੀਂ। ਹੁਣ ਕੌਣ ਦੱਸੇ, ਜਗਤ ਮੇਰੀ ਚਾਹਤ ਨਾਲ ਨਹੀਂ ਚੱਲ ਰਿਹਾ, ਇਹ ਤੇ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ ਹੈ। ਮੇਰੀ ਚਾਹਤ ਜਦ ਪ੍ਰਭੂ ਦੀ ਚਾਹਤ ਨਾਲ ਟਕਰਾਂਦੀ ਹੈ, ਮੇਰੀ ਚਾਹਤ ਹਾਰ ਖਾ ਜਾਂਦੀ ਹੈ ਔਰ ਹੁੰਦਾ ਹੈ ਪ੍ਰਭੂ ਦਾ ਚਾਹਿਆ ਹੋਇਆ ਮੇਰਾ ਰੋਣਾ ਨਿਕਲ ਜਾਂਦਾ ਹੈ। ਨਰ ਚਾਹਤ ਕਛ ਔਰ ਔਰੇ ਕੀ ਔਰੇ ਭਈ, ਚਿਤਵਤ ਰਹੋ ਠਗੌਰ, ਨਾਨਕ ਫਾਸੀ ਗਲ ਪਰੀ। ਅੱਗੋਂ ਫਿਰ ਜਨਮਾਂ ਦੀ ਫਾਸੀ ਪੈ ਗਈ। ਜਿਤਨੇ ਚਿਰ ਤੱਕ ਮਨੁੱਖ ਨੂੰ ਹੋਣਾ ਕਬੂਲ ਨਹੀਂ, ਹੋਣੀ ਕਬੂਲ ਨਹੀਂ, ਜਨਮ ਚੱਲਦਾ ਰਹਿੰਦਾ ਹੈ, ਮਰਨ ਚੱਲਦਾ ਰਹਿੰਦਾ ਹੈ।
ਜਿਸ ਦਿਨ ਹੋਣੀ ਕਬੂਲ ਹੋ ਗਈ, ਜਨਮ ਕਬੂਲ ਹੈ, ਜਵਾਨੀ ਕਬੂਲ ਹੈ, ਬੁਢੇਪਾ ਕਬੂਲ ਹੈ, ਮਰਨਾ ਕਬੂਲ ਹੈ, ਸੁੱਖ ਕਬੂਲ ਹੈ, ਦੁੱਖ ਕਬੂਲ ਹੈ, ਨਫੇ ਕਬੂਲ ਨੇ, ਨੁਕਸਾਨ ਵੀ ਕਬੂਲ ਹੈ। ਜਿਸ ਦਿਨ ਹੋਣੀ ਕਬੂਲ ਹੋ ਗਈ, ਉਸੇ ਦਿਨ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ, ਪਰਮ ਆਨੰਦ ਦੀ ਵਰਸ਼ਾ ਉਸ ਤੇ ਹੋ ਜਾਂਦੀ ਹੈ ਔਰ ਐਸਾ ਮਨੁੱਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਐਸਾ ਮਨੁੱਖ ਹਰ ਵਕਤ ਰਜ਼ਾ ਵਿੱਚ ਰਾਜ਼ੀ, ਉਸ ਨੂੰ ਸਮਝ ਆ ਜਾਂਦੀ ਹੈ, ਸਵੇਰੇ ਸੂਰਜ ਉਗਿਆ ਹੈ, ਮੇਰੀ ਚਾਹਤ ਨਾਲ ਨਹੀਂ, ਕਿਸੇ ਦੀ ਰਜ਼ਾ ਵਿੱਚ ਉਗਿਆ ਹੈ। ਸ਼ਾਮ ਨੂੰ ਗਰੂਬ ਹੋ ਰਿਹਾ ਹੈ, ਮੇਰੀ ਮੰਗ ਕਰਕੇ ਨਹੀਂ, ਕਿਸੇ ਦੀ ਰਜ਼ਾ ਵਿੱਚ। ਭੁਲੇਖੇ ਲੱਗ ਜਾਂਦੇ ਨੇ ਕਈ ਦਫਾ ਮਨੁੱਖ, ਸਭ ਕੁਝ ਮੇਰੇ ਕਰਕੇ ਹੋ ਰਿਹਾ ਹੈ। ਕਹਿੰਦੇ ਨੇ ਇੱਕ ਮਾਈ ਨੂੰ ਇਹ ਭੁਲੇਖਾ ਪੈ ਗਿਆ ਸੀ ਕਿ ਮੇਰਾ ਮੁਰਗਾ ਬਾਂਗ ਦਿੰਦਾ ਹੈ ਤਾਂ ਪਿੰਡ ਦੇ ਵਿੱਚ ਸਵੇਰ ਆਉਂਦੀ ਹੈ। ਪਿੰਡ ਵਾਸੀਆਂ ਨਾਲ ਇੱਕ ਦਿਨ ਝਗੜਾ ਹੋ ਗਿਆ। ਮਾਈ ਆਪਣਾ ਮੁਰਗਾ ਲੈ ਕੇ ਦੂਸਰੇ ਪਿੰਡ ਚਲੀ ਗਈ ਔਰ ਦੂਸਰੇ ਪਿੰਡ ਪਹੁੰਚ ਕੇ ਰਾਤ ਨੂੰ ਹੱਸਦੀ ਹੈ, ਹੁਣ ਉਸ ਪਿੰਡ ਦੇ ਸਵੇਰ ਨਹੀਂ ਹੋਵੇਗੀ, ਹੁਣ ਉਹਨਾਂ ਨੂੰ ਪਤਾ ਚੱਲੇਗਾ ਮੇਰੀ ਕਦਰ ਹੋਵੇਗੀ, ਹੁਣ ਪਤਾ ਚੱਲੇਗਾ ਕਿ ਜ਼ਿੰਦਗੀ ਸਾਰੀ ਉਹਨਾਂ ਨੂੰ ਅੰਧੇਰੇ ਦੇ ਜੋ ਹੈ ਕੱਟਣੀ ਪਏਗੀ। ਅੰਮ੍ਰਿਤ ਵੇਲੇ ਜੈਸੇ ਮੁਰਗੇ ਨੇ ਬਾਂਗ ਦਿੱਤੀ, ਪਿੰਡ ਦੇ ਸਵੇਰਾ ਆਉਣ ਲੱਗ ਪਿਆ। ਮਾਈ ਹੱਸਦੀ ਪਈ ਹੈ, ਉਸ ਪਿੰਡ ਦੇ ਵਿੱਚ ਅੰਧੇਰਾ ਹੋਵੇਗਾ, ਰਾਤ ਹੋਵੇਗੀ। ਮੂਰਖਾਂ ਨੇ ਮੇਰੀ ਅਪਮਾਨ ਕੀਤਾ ਹੈ, ਹੁਣ ਜ਼ਿੰਦਗੀ ਅੰਧੇਰੇ ਦੇ ਵਿੱਚ ਕੱਟਣ। ਪਰ ਕੌਣ ਇਸ ਮਾਈ ਨੂੰ ਦੱਸੇ, ਮੁਰਗਾ ਬਾਂਗ ਦਿੰਦਾ ਹੈ ਇਸ ਕਰਕੇ ਸਵੇਰ ਨਹੀਂ ਆਉਂਦੀ, ਸਵੇਰ ਹੁੰਦੀ ਹੈ ਇਸ ਕਰਕੇ ਮੁਰਗਾ ਬਾਂਗ ਦਿੰਦਾ ਹੈ। ਪ੍ਰਾਤः ਕਾਲ ਹੁੰਦਾ ਹੈ, ਪੋਹ ਫੁੱਟਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਹੈ, ਮੁਰਗਾ ਬਾਂਗ ਦਿੰਦਾ ਹੈ ਇਸ ਕਰਕੇ ਪੋਹ ਨਹੀਂ ਫੁੱਟਦੀ, ਪੋਹ ਫੁੱਟਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਹੈ, ਸਵੇਰ ਆਉਂਦੀ ਹੈ ਤਾਂ ਮੁਰਗਾ ਬਾਂਗ ਦਿੰਦਾ ਹੈ। ਲੇਕਿਨ ਮਨੁੱਖ ਨੂੰ ਇਹ ਭੁਲੇਖਾ ਪੈ ਸਕਦਾ ਹੈ, ਮੇਰੀ ਬਾਂਗ ਕਰਕੇ ਸਵੇਰ ਹੋਈ ਹੈ, ਸ਼ਾਇਦ ਜੋ ਕੁਝ ਮੈਂ ਕਰਦਾ ਹਾਂ ਉਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ, ਸਭ ਕੁਝ ਹੋ ਰਿਹਾ ਹੈ। ਅਗਰ ਮੇਰੀ ਕ੍ਰਿਤ ਕਰਕੇ ਸਭ ਕੁਝ ਹੋ ਰਿਹਾ ਹੈ ਤਾਂ ਮੇਰਾ ਕਰਨਾ ਸਾਰੇ ਦਾ ਸਾਰਾ ਸਫਲ ਹੋਣਾ ਚਾਹੀਦਾ ਹੈ।
ਪਰ ਮੇਰਾ ਕਰਨਾ ਤੇ ਸਾਰੇ ਦਾ ਸਾਰਾ ਸਫਲ ਹੁੰਦਾ ਹੀ ਨਹੀਂ। ਮੇਰਾ ਕਰਨਾ ਜਿੱਥੇ ਜਿੱਥੇ ਪ੍ਰਭੂ ਦੇ ਹੋਣੇ ਨਾਲ ਸ਼ਾਮਲ ਹੋ ਜਾਂਦਾ ਹੈ, ਸਹਿਮਤ ਹੋ ਜਾਂਦਾ ਹੈ, ਮੇਰਾ ਕਰਨਾ ਉਸ ਨਾਲ ਮੇਲ ਖਾ ਜਾਂਦਾ ਹੈ, ਤਾਂ ਫਿਰ ਮੇਰਾ ਕਰਨਾ ਜਦ ਸਫਲ ਹੋ ਜਾਂਦਾ ਹੈ ਤਾਂ ਮੈਂ ਕਹਿੰਦਾ ਮੈਂ ਕੀਤਾ ਹੈ, ਮੈਂ ਕੀਤਾ ਹੈ, ਮੇਰੇ ਕੀਤੇ ਕਰਕੇ ਮੈਨੂੰ ਸਫਲਤਾ ਮਿਲੀ ਹੈ। ਪਰ ਹੁਣ ਕੌਣ ਦੱਸੇ, ਇਹ ਤੇ ਪ੍ਰਮਾਤਮਾ ਦਾ ਹੋਣਾ ਸੀ, ਉਹਦੇ ਹੋਣੇ ਕਰਕੇ ਤੇਰਾ ਕਰਨਾ ਮੇਲ ਖਾ ਗਿਆ, ਉਹਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋਇਆ, ਤੇਰੇ ਕਰਨ ਕਰਕੇ ਇਹ ਹੋਣਾ ਨਹੀਂ ਹੋਇਆ, ਉਸਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋ ਗਿਆ। ਬਸ ਇਤਨੀ ਸਮਝ, ਪ੍ਰਮਾਤਮਾ ਦੀ ਸਮਝ ਆ। ਔਰ ਇਸ ਸਮਝ ਨੂੰ ਕਹਿੰਦੇ ਨੇ ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਦਿਨ ਹੋ ਰਿਹਾ ਹੈ, ਰਾਤ ਹੋ ਰਹੀ ਹੈ, ਸਰਦੀ ਹੋ ਰਹੀ ਹੈ, ਗਰਮੀ ਹੋ ਰਹੀ ਹੈ, ਜਨਮ ਹੋ ਰਿਹਾ ਹੈ, ਮਰਨ ਹੋ ਰਿਹਾ ਹੈ, ਸੁੱਖ ਹੋ ਰਹੇ ਨੇ, ਦੁੱਖ ਹੋ ਰਹੇ ਨੇ। ਇਹ ਜਗਤ ਦੇ ਸਭ ਕੁਝ ਹੋ ਰਿਹਾ ਹੈ, ਹੋ ਰਿਹਾ ਹੈ, ਹੋ ਰਿਹਾ ਹੈ। ਜਿਸ ਦਿਨ ਇਹ ਹੋਣਾ ਕਬੂਲ ਹੋਇਆ, ਉਸੇ ਦਿਨ ਪ੍ਰਮਾਤਮਾ ਕਬੂਲ ਹੋਇਆ। ਔਰ ਜਿਸ ਦਿਨ ਪ੍ਰਮਾਤਮਾ ਕਬੂਲ ਹੋਇਆ, ਐਸਾ ਮਨੁੱਖ ਪ੍ਰਮਾਤਮਾ ਦਾ ਰੂਪ ਹੋ ਗਿਆ, ਈਸ਼ਵਰ ਦਾ ਰੂਪ ਹੋ ਗਿਆ। ਹੁਣ ਉਸ ਦੀ ਆਪਣੀ ਕੋਈ ਚਾਹਤ ਨਹੀਂ। ਜਦ ਆਪਣੀ ਕੋਈ ਚਾਹਤ ਨਹੀਂ ਤਾਂ ਹੁਣ ਆਪਣੇ ਕੋਈ ਰੋਣੇ ਹੀ ਨਹੀਂ ਰਹਿ ਗਏ। ਹੁਣ ਤੇ ਪ੍ਰਭੂ ਦੀ ਚਾਹਤ, ਹੁਣ ਤੇ ਜਿਸ ਪਾਸੇ ਦਰਿਆ ਵਹਿ ਰਿਹਾ ਹੈ, ਉਹਨੇ ਨੌਕਾ ਆਪਣੀ ਉਸੇ ਪਾਸੇ ਤੋਰ ਦਿੱਤੀ ਗਈ। ਹੁਣ ਤੇ ਹਵਾਵਾਂ ਦਾ ਰੁਖ ਜਿਸ ਪਾਸੇ ਹੈ, ਇਹ ਤੇ ਉਸ ਪਾਸੇ ਹੀ ਚੱਲ ਪਿਆ ਹੈ। ਹੁਣ ਤੇ ਪ੍ਰਭੂ ਦੀ ਜੋ ਰਜ਼ਾ ਹੈ, ਉਹੀ ਇਸ ਨੂੰ ਕਬੂਲ ਹੈ, ਉਹੀ ਇਸ ਨੂੰ ਪ੍ਰਵਾਨ ਹੈ। ਇਸ ਕਰਕੇ ਜੀਵਨ ਵਿੱਚ।